ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਭਰਾਵੋ ਵੜੈਚ ਟਰੈਕਟਰ ਕਿਤੇ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਕਹਿੰਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬੁਲਾਉਣੇ ਆ। ਸਵੇਰ ਦਾ ਵੇਲਾ ਭਰਾਵੋ, ਅੱਜ ਸਵੇਰੇ ਸਵੇਰੇ ਵੀਡੀਓ ਬਣਾਉਣ ਲੱਗੇ ਆ। ਕਿਹੜੇ ਕਿਹੜੇ ਭਰਾ ਜੁੜਿਆ, ਜਰੂਰ ਹਾਜ਼ਰੀ ਲਵਾਇਓ ਭਰਾਵੋ, ਕਿਉਂ ਨਵਾਂ ਸਾਲ ਆਉਣ ਵਾਲਾ ਗਾ। ਸਾਰੇ ਭਰਾਵਾਂ ਨੂੰ ਨਵੇਂ ਸਾਲ ਦੀਆਂ ਐਡਵਾਂਸ ਦੀ ਵਧਾਈਆਂ ਦਿੰਦੇ ਆ ਵੜੈਚ ਟਰੈਕਟਰ ਬੰਨਿਓ ਭਰਾਵੋ। ਉਸੇ ਲੜੀ ਤਹਿਤ ਹੀ ਵੜੈਚ ਟਰੈਕਟਰ ਨੇ ਬਿਲਕੁਲ ਤਿਆਰ ਕਰਕੇ ਹਾਰ ਵਗੈਰਾ ਪਾ ਕੇ ਖੜਾ ਤੇ, ਕਿਉਂ ਹਰੇਕ ਬੰਦੇ ਨੂੰ ਹੁੰਦਾ ਵੀ ਆਪਣੇ ਘਰੇ ਨਵੇਂ ਸਾਲ ਤੇ ਨਵਾਂ ਸੰਦ ਜਾਵੇ, ਹਰੇਕ ਭਰਾ ਨੂੰ ਖੁਸ਼ੀ ਹੁੰਦੀ ਹੈ ਭਰਾਵੋ। ਆਹ ਦੇਖੋ ਇੱਧਰ ਚਾਰ ਚੁਫੇਰੇ, ਮਾਰ ਦੋ ਕੈਮਰਾ ਇੱਧਰ ਚਾਰ ਚੁਫੇਰੇ ਆ। ਮਤਲਬ ਆਹ ਟਰੈਕਟਰਾਂ ਦੇ ਬਾਈ ਮਾਡਲ ਦੇ ਹਾਰ ਪਾਏ ਖੜੇ ਆ, ਖੜੇ ਆ ਸੋਨਾਲੀਕਾ ਖੜੇ ਆ, ਇੱਧਰ ਖੜੇ ਆ ਅਰਜਨ ਨੋਵੋ ਖੜੇ ਆ, ਸੱਠ ਪਚਵੰਜਾ ਖੜੇ ਆ, johndeere four by four ਖੜੇ ਆ। ਕੋਈ ਵੀ ਟਰੈਕਟਰ ਖਰੀਦਣਾ ਤਾਂ ਜਲਦੀ ਤੋਂ ਜਲਦੀ ਇਹ ਸਾਡੇ ਨਾਲ ਸੰਪਰਕ ਕਰੋ। ਅਲੱਗ-ਅਲੱਗ ਥਾਵਾਂ ਤੇ ਆਪਣੇ ਟਰੈਕਟਰ ਖੜਦੇ ਆ ਭਰਾਵੋ। ਕੋਈ ਟਰੈਕਟਰ ਕਿਸੇ ਦੀ ਨਿਗਾਹ 'ਚ ਹੁੰਦਾ, ਕੋਈ ਨਿਰਮਲ ਦੀ ਨਿਗਾਹ 'ਚ ਟਰੈਕਟਰਾਂ ਨੂੰ ਪਤਾ ਹੁੰਦਾ ਰੇਟਾਂ ਬਾਰੇ, ਉਸ ਟਰੈਕਟਰਾਂ ਦਾ ਰੇਟਾਂ ਦਾ ਮੈਨੂੰ ਪਤਾ ਹੁੰਦਾ ਹੈਗਾ, ਕਿਸੇ ਰੇਟਾਂ ਦਾ ਜਗਤਾਰ ਨੂੰ ਪਤਾ ਹੁੰਦਾ, ਕੁਝ ਕੁ ਰੇਟਾਂ ਦਾ ਵਕੀਲ ਨੂੰ ਪਤਾ ਹੁੰਦਾ ਤੇ ਕੁਝ ਕੁ ਰੇਟਾਂ ਦਾ ਮੇਰੇ ਫਾਦਰ ਸਾਹਿਬ ਨੂੰ ਫਾਦਰ ਸਾਹਿਬ ਨੂੰ ਪਤਾ ਹੁੰਦਾ। ਆਏ ਇਹ ਟਰੈਕਟਰਾਂ ਦੀ ਆਪਾਂ ਵੀਡੀਓ ਬਣਾ ਕੇ ਦੱਸ ਰਹੇ ਹਾਂ। ਇਹਨਾਂ ਦੇ ਰੇਟਾਂ ਵਾਸਤੇ ਸਿਰਫ ਤੁਸੀਂ ਸਰਦਾਰ ਮਹਿੰਦਰ ਸਿੰਘ ਵੜੈਚ ਨਾਲ, ਮੇਰੇ ਫਾਦਰ ਸਾਹਿਬ ਨਾਲ ਹੀ ਗੱਲ ਕਰਨੀ ਆ। ਇਹਨਾਂ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ, ਬਾਕੀ ਦੇ ਵਿੱਚ ਸਾਰੀ ਵੀਡੀਓ ਤੁਹਾਨੂੰ ਜਾਣਕਾਰੀ ਦੇ ਦਿੰਦੇ, ਕਿੰਨੇ ਘੰਟੇ ਚੱਲੇ ਆ, ਕਿੰਨਾ ਰੇਟ ਆ, ਕਿੰਨਾ ਲੋਨ ਹੋ ਜਾਊਗਾ ਤੇ ਰਿਵਰਸ ਡਬਲ, ਸਾਰੀ ਜਾਣਕਾਰੀ ਦੇ ਦਿੰਦੇ। ਵੀਡੀਓ ਗੌਰ ਨਾਲ ਦੇਖ ਲਿਓ ਭਰਾ ਬਣ ਕੇ, ਵੀਡੀਓ ਚੰਗੀ ਤਰ੍ਹਾਂ ਗੌਰ ਨਾਲ ਵਾਰੀ-ਵਾਰੀ ਦੇਖ ਲਿਓ। ਤੇ ਵੀਡੀਓ ਵਾਸਤੇ ਹੱਥ ਬੰਨ੍ਹ ਕੇ ਬੇਨਤੀ, ਉੱਥੇ ਫੋਟੋ ਵਾਸਤੇ ਹੱਥ ਬੰਨ੍ਹ ਕੇ ਬੇਨਤੀ ਹੈ, ਫੋਟੋ ਵਗੈਰਾ ਨਹੀਂ ਪੈਂਦੀ ਭਰਾਵੋ। ਕਾਫੀ ਵਾਰ ਦੇਖਿਆ ਕਿਹੜੇ ਭਰਾਵਾਂ ਨੂੰ ਫੋਟੋ ਪਾਉਣੇ ਉਹ ਤਾਂ ਲੈਣ ਆਉਂਦੇ ਨਹੀਂ ਹੈਗੇਗੇ, ਕਿੰਨਾਂ ਨੇ ਲੈਣਾ ਹੁੰਦਾ ਉਹ ਸਿੱਧੇ ਆ ਜਾਂਦੇ, ਫੋਨ ਵੀ ਨਹੀਂ ਕਰਦੇ, ਕਿਉਂ ਆਪਣਾ ਘਰ ਹੀ ਸ਼ੋਰੂਮ ਆ ਤੇ ਇੱਥੇ ਸਿੱਧਾ ਘਰ ਹੀ ਆ ਜਾਂਦੇ। ਮੇਰੇ ਦਫ਼ਤਰ ਆ ਦੇਖੋ ਇੱਧਰ, ਤੇ ਦਫ਼ਤਰ ਦੇ ਵਿੱਚ ਹੀ ਸਿੱਧੇ ਜਦੋਂ ਮੈਂ ਦਫ਼ਤਰ 'ਚ ਬੈਠਾ ਹੁੰਦਾ ਉਹਦੀ ਪਤਾ ਲੱਗ ਜਾਂਦਾ ਵੀ ਸਿੱਧੇ ਦਫ਼ਤਰ 'ਚ ਇਹ ਬੰਦੇ ਟਰੈਕਟਰ ਲੈਣ ਵਾਲੇ ਆ। ਜਿਹੜੇ ਫੋਟੋ ਵਗੈਰਾ ਪਾਉਂਦੇ ਆ, ਮੰਨ ਲਓ ਉਹਦੇ ਵਿੱਚੋਂ ਮੰਨ ਲਓ ਜੇ ਆਪਾਂ ਦਸ ਬੰਦੇ ਨੂੰ ਫੋਟੋ ਪਾਉਂਦੇ ਆ ਤਾਂ ਵਿੱਚੋਂ ਨੌਂ ਬੰਦੇ ਨਹੀਂ ਲੈਂਦੇ ਟਰੈਕਟਰ, ਕੱਲੀਆਂ ਫੋਟੋਆਂ ਦੇਖ ਹੀ ਛੱਡ ਦਿੰਦੇ ਆ। ਇਸ ਕਰਕੇ ਪਰੇਸ਼ਾਨੀ ਆਉਂਦੀ ਹੈ, ਟਾਈਮ ਖਰਾਬ ਹੁੰਦਾ ਭਰਾਵੋ। ਕਿਹੜੇ ਭਰਾਵਾਂ ਦਾ ਫੋਨ ਵਗੈਰਾ ਨਹੀਂ ਚੱਕਿਆ ਜਾਂਦਾ, ਮਾਫੀ ਚਾਹੁੰਦੇ ਆ ਭਰਾਵੋ। ਦੁਬਾਰਾ ਤੋਂ ਵੌਇਸ ਮੈਸੇਜ ਕਰਕੇ ਛੱਡ ਦਿਆ ਕਰੋ। ਮੇਰੇ ਫਾਦਰ ਸਾਹਿਬ ਦਾ ਨੰਬਰ ਹੈਗਾ ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਛਿਆਲੀ, ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਛਿਆਲੀ। ਆਹ ਤੁਹਾਨੂੰ ਦਸ ਟਰੈਕਟਰਾਂ, ਬਾਰਾਂ ਟਰੈਕਟਰਾਂ ਦੀ ਜਾਣਕਾਰੀ ਦਿੰਦੇ ਆ ਸਾਰੇ। ਇਹ ਤੁਸੀਂ ਮਹਿੰਦਰ ਸਿੰਘ ਨਾਲ ਹੀ ਗੱਲ ਕਰ ਸਕਦੇ ਹੋ ਇਹ ਟਰੈਕਟਰ ਦੇ ਮਕਸਦ ਨਾਲ। ਉਹਨਾਂ ਨੂੰ ਰੇਟਾਂ ਬਾਰੇ ਤਾਂ ਮੈਂ ਤੁਹਾਨੂੰ ਦੱਸ ਹੀ ਦਿੰਦਾਗਾ, ਜੇ ਹੋਰ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਉਹਨਾਂ ਨਾਲ ਨਾਲ ਹੀ ਸੰਪਰਕ ਕਰ ਲਓ। ਕਈ ਵਾਰ ਟਰੈਕਟਰ ਵਿਕ ਕੇ ਰਹਿ ਜਾਂਦਾਗਾ। ਹੁਣ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਉਣੇ ਆ ਇਹਦੇ ਬਾਰੇ ਬਵੰਜਾ ਦਸ, ਬਵੰਜਾ ਦਸ ਇਹ ਗੇਅਰ ਪ੍ਰੋ, ਗੇਅਰ ਪ੍ਰੋ ਆ ਬਵੰਜਾ ਦਸ ਆ। ਸਾਡੇ ਕੋਲੇ ਦੋ ਪੀਸ ਆ ਭਰਾਵੋ, ਇਹ ਇੱਕੀ ਮਾਡਲ ਤੇ ਬਾਈ ਮਾਡਲ। ਆਹ ਖੜਾ ਟਰੈਕਟਰ ਕਿਹੜਾ ਹੈਗਾ ਦੋ ਹਜ਼ਾਰ ਤੇ ਇੱਕੀ ਮਾਡਲ ਆ, ਇਹ ਸਿਰਫ ਚੱਲਿਆ ਹੋਇਆਗਾ ਇੱਕੀ ਮਾਡਲ, ਨੌਂ ਸੌ ਤੇ ਤੇਰਾਂ ਘੰਟੇ ਚੱਲਿਆ ਭਰਾਵੋ। ਰਿਵਰਸ ਪੀਟੀਓ ਆ, ਇਹ ਰਿਵਰਸ ਪੀਟੀਓ ਆ। ਸੀਐਟ ਦੇ ਚਾਰੇ ਨੱਬੇ ਪੈਸੇ ਟਾਇਰ ਆ। ਆ ਮੂਹਰੇ ਦੇਖੋ, ਹਾਰਨ ਵਗੈਰਾ ਸਾਡੇ ਮੁੰਡੇ ਨੇ ਲਾਤੇ, ਲਾਈਟਾਂ ਲਾਤੀਆਂ ਵੱਡੀਆਂ ਤੇ ਡੈਕ ਕਨੋਪੀ ਵਗੈਰਾ ਲੱਗੀ ਹੋਈ ਹੈ ਇਹਦੇ ਉੱਤੇ, ਡੈਕ ਵਗੈਰਾ ਲੱਗਿਆ। ਕਈ ਵਾਰ ਕੋਈ ਭਰਾ ਕਹਿੰਦੇ ਵੀ ਇਸ ਤਾਂ ਸਿੰਪਲ ਐਂ ਹੀ ਲੈਣਾਗਾ, ਤਾਂ ਇਸ ਟਰੈਕਟਰ ਦੇ ਵਿੱਚੋਂ ਪੱਚੀ ਹਜ਼ਾਰ ਰੁਪਏ ਦਾ ਰੇਟ ਦਾ ਡਿਸਕਾਊਂਟ ਹੋ ਜਾਊਗਾ। ਇਹਨਾਂ ਦਾ ਰੇਟ ਹੈਗਾਗਾ ਸੱਤ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਆ ਭਰਾਵੋ, ਸੱਤ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਆ। ਤੀਜੇ ਮਹੀਨੇ ਦੋ ਹਜ਼ਾਰ ਇੱਕੀ ਦਾ ਟਰੈਕਟਰ ਆ, ਹਜੇ ਤੱਕ ਕਲੱਚ ਦੋਨਾਂ ਟਰੈਕਟਰਾਂ ਦੇ ਕਲੱਚ ਵੀ ਨਹੀਂ ਖੁੱਲ੍ਹੇਗੇ। ਐ ਮੰਨ ਲਓ ਆਹ ਟਰੈਕਟਰ ਚੱਲਿਆ ਹੋਇਆਗਾ ਸੱਤ ਸੌ ਸਤਾਈ ਘੰਟੇ, ਆ ਨੌਂ ਸੌ ਤੇਰਾਂ ਘੰਟੇ ਚੱਲਿਆ ਹੋਇਆਗਾ। ਦੇਖ ਲਓ, ਇਹ ਮੇਰੇ ਹਿਸਾਬ ਨਾਲ ਰਿਵਰਸ ਰਿਵਰਸ ਪੀਟੀਓ ਹੈ ਭਰਾਵੋ, ਇਹ ਰਿਵਰਸ ਪੀਟੀਓ ਆ। ਕਿਸੇ ਭਰਾ ਨੇ ਲੈਣਾ ਹੋਵੇ ਤਾਂ ਟਰੈਕਟਰ ਚੈੱਕ ਕਰ ਲਓ, ਗੌਰ ਨਾਲ ਕੰਡੀਸ਼ਨ ਦੇਖ ਲਓ। ਹਜੇ ਤੱਕ ਦੋਨਾਂ ਟਰੈਕਟਰਾਂ ਦੇ ਕਲੱਚ ਵੀ ਨਹੀਂ ਖੁੱਲ੍ਹੇ। ਗੇਅਰ ਪ੍ਰੋ ਆ ਭਰਾਵੋ, ਗੇਅਰ ਪ੍ਰੋ ਚਾਰ ਸਪੀਡ। ਕਿਹੜਾ ਆਹ ਟਰੈਕਟਰ ਖੜਾ ਭਰਾਵੋ, ਇਹ ਨਿਕਲਿਆ ਤਾਂ ਦੋ ਹਜ਼ਾਰ ਤੇਈ ਚ ਹੋਇਆ, ਗਿਆਰ੍ਹਵੇਂ ਮਹੀਨੇ ਦੋ ਹਜ਼ਾਰ ਬਾਈ ਦਾ ਕੰਪਨੀ ਚੋਂ ਬਣਿਆ ਹੋਇਆਗਾ। ਇਹ ਸ਼ੋਰੂਮ ਚੋਂ ਦੋ ਹਜ਼ਾਰ ਤੇਈ ਚੋਂ ਬਾਹਰ ਨਿਕਲ ਕੇ ਗਿਆਗਾ। ਆ ਦੇਖੋ, ਗਿਆਰਾਂ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਬਾਈ ਦਾ ਇਹ ਟਰੈਕਟਰ ਬਣਿਆ ਹੋਇਆ ਭਰਾਵੋ, ਨਿਕਲ ਕੇ ਇਹ ਦੋ ਹਜ਼ਾਰ ਤੇਈ ਚ ਗਿਆ। ਦੋ ਹਜ਼ਾਰ ਤੇਈ ਮਾਡਲ ਹੀ ਮੰਨੋ ਨਵਾਂ ਟਰੈਕਟਰ ਆ। ਦੋਨਾਂ ਟਰੈਕਟਰਾਂ ਦਾ ਸੱਤ ਲੱਖ ਪੈਂਹਠ ਪੈਂਹਠ ਹਜ਼ਾਰ ਰੁਪਈਆ ਰੇਟ ਆ, ਕੋਈ ਮਰਜ਼ੀ ਲੈ ਜਾਓ। ਜੇ ਉਹਦੇ ਤੋਂ ਸਮਾਨ ਲਿਆਉਣਾ, ਉਹਦਾ ਪੱਚੀ ਹਜ਼ਾਰ ਰੁਪਈਆ ਉਹਦਾ ਰੇਟ ਘੱਟ ਹੋ ਜਾਊਗਾ। ਕਿਸੇ ਭਰਾ ਨੇ ਗੇਅਰ ਪ੍ਰੋ ਲੈਣੇ ਆ ਤਾਂ ਇਹਨਾਂ ਉੱਤੇ ਆਪਾਂ ਛੇ ਛੇ ਲੱਖ ਦਾ ਲੋਨ ਕਰਵਾ ਦਿਆਂਗੇ। ਐ ਮੰਨ ਲਓ ਸਾਢੇ ਪੰਜ ਤੋਂ ਛੇ ਲੱਖ ਰੁਪਈਏ ਦਾ ਲੋਨ ਇਹ ਟਰੈਕਟਰਾਂ ਤੇ ਹੋ ਜਾਊਗਾ ਤੇ ਬਾਕੀ ਤੁਹਾਨੂੰ ਪੇਮੈਂਟ ਦੇਣੀ ਪਊ। ਦੋ ਦੋ ਕੁ ਲੱਖ ਰੁਪਈਆ ਭਰ ਕੇ ਤੁਸੀਂ ਇਹ ਟਰੈਕਟਰ ਲਿਆ ਸਕਦੇ ਹੋ। ਗੌਰ ਨਾਲ ਫੇਰ ਦੇਖ ਲਓ ਭਰਾਵੋ, ਆ ਨੌਂ ਸੌ ਤੇ ਨੌਂ ਸੌ ਤੇ ਇਹ ਤੇਰਾਂ ਘੰਟੇ ਚੱਲਿਆ, ਨੌਂ ਸੌ ਤੇਰਾਂ ਘੰਟੇ। ਉਹ ਦੂਜਾ ਚੱਲਿਆ ਸੱਤ ਸੌ ਤੇ ਸਤਾਈ ਘੰਟੇ ਚੱਲਿਆਗਾ। ਅੱਗੇ ਸਾਡੇ ਕੋਲੇ ਆ ਗਏ Swaraj ਅੱਠ ਸੌ ਪਚਵੰਜਾ। ਇਹ ਬਸ Swaraj ਅੱਠ ਸੌ ਪਚਵੰਜਾ ਆ ਗਏ। ਇਹ ਸਾਰੇ ਟਰੈਕਟਰ ਭਰਾਵੋ, ਇਹਨਾਂ ਵਿੱਚੋਂ ਚਾਰ ਟਰੈਕਟਰ ਬਾਈ ਮਾਡਲ ਆ, ਸਾਈਡ ਗੇਅਰ ਆ, ਤਿੰਨ ਸਪੀਡ ਆ। ਬਾਈ ਮਾਡਲ ਆ, ਚਾਰ ਟਰੈਕਟਰ ਬਾਈ ਮਾਡਲ ਆ, ਤਿੰਨ ਸਪੀਡ ਆ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸਦੇ ਆ ਕਿਹੜਾ ਸਭ ਤੋਂ ਪਹਿਲਾਂ ਟਰੈਕਟਰ ਖੜਾਗਾ। ਇਹ ਅੱਠ ਸੌ ਅੱਠ ਸੌ ਤੇ ਅਠਾਈ ਘੰਟੇ ਚੱਲਿਆ ਹੋਇਆ ਟਰੈਕਟਰ ਆ ਭਰਾਵੋ। ਗੁੱਡੀਅਰ ਦੇ ਟਾਇਰ ਆ, ਅੱਠ ਸੌ ਤੇ ਅਠਾਈ ਘੰਟੇ ਚੱਲਿਆ, ਬਾਈ ਮਾਡਲ ਆ। ਇਹ ਸੱਤਵੇਂ ਮਹੀਨੇ ਦਾ ਸੱਤਵੇਂ ਮਹੀਨੇ ਦਾ ਨਿਕਲਿਆ ਹੋਇਆਗਾ ਦੋ ਹਜ਼ਾਰ ਬਾਈ ਦੇ, ਅੱਠ ਸੌ ਤੇ ਅਠਾਈ ਘੰਟੇ ਚੱਲਿਆਗਾ। ਸੱਤ ਲੱਖ ਪੈਂਹਠ ਹਜ਼ਾਰ ਰੁਪਿਆ ਰੇਟ ਇਹਦਾਗਾ, ਸੱਤ ਪੈਂਹਠ ਰੇਟ ਇਹਦਾਗਾ। ਅੱਗੇ ਆ ਗਿਆ ਟੂ ਸਪੀਡ, ਇਹ ਹੈਗਾ ਦੋ ਹਜ਼ਾਰ ਤੇਈ ਮਾਡਲ ਆ ਭਰਾਵੋ, ਟੂ ਸਪੀਡ ਆ, ਸੱਤ ਸੌ ਤੇ ਸਤਾਈ ਘੰਟੇ ਚੱਲਿਆਗਾ। ਇਹਦਾ ਰੇਟ ਹੈਗਾਗਾ ਸੱਤ ਲੱਖ ਤੇ ਚਾਲੀ ਹਜ਼ਾਰ ਰੁਪਿਆ, ਸੱਤ ਲੱਖ ਚਾਲੀ ਹਜ਼ਾਰ ਰੁਪਿਆ ਰੇਟ ਆ ਭਰਾਵੋ। ਅੱਗੇ ਆ ਗਿਆ ਦੋ ਹਜ਼ਾਰ ਅਠਾਰਾਂ ਮਾਡਲ, ਮੋਡੀਫਾਈ ਹੋਇਆ ਭਰਾਵੋ, ਡੈਕ ਡੁੱਕ ਪੂਰਾ ਮਹਿੰਗਾ ਲੱਗਿਆ, ਨਵੇਂ ਚਾਰੇ ਟਾਇਰ ਨਵੇਂ ਪਵਾਏ ਆ, ਨਗਦ ਕੈਸ਼ ਦਾ ਟਰੈਕਟਰ ਆ। ਕਿਸੇ ਭਰਾ ਨੇ ਲਿਆਣਾ ਹੋਵੇ ਤਾਂ ਮੰਨ ਲਓ ਚਾਰੇ ਟਾਇਰ ਨਵੇਂ ਅਸੀਂ ਆਪ ਪਵਾਏ ਆ। ਕਾਫੀ ਟਰੈਕਟਰਾਂ ਦੇ ਲਾਟ ਟਾਇਰਾਂ ਦਾ ਇਕੱਠਾ ਚੱਕਿਆ ਸੀ ਤੇ ਕਾਫੀ ਟਰੈਕਟਰਾਂ ਦੇ ਅਸੀਂ ਆਪ ਟਾਇਰ ਨਵੇਂ ਪਵਾਏ ਆ। ਇਹਦਾ ਰੇਟ ਹੈਗਾ ਛੇ ਲੱਖ ਤੇ ਵੀਹ ਹਜ਼ਾਰ ਰੁਪਈਆ, ਛੇ ਲੱਖ ਵੀਹ ਹਜ਼ਾਰ ਰੁਪਈਆ ਰੇਟ ਆ ਭਰਾਵੋ। ਇਹਦੇ ਉੱਤੇ ਚਾਰ ਸਾਢੇ ਚਾਰ ਲੱਖ ਰੁਪਈਏ ਦਾ ਲੋਨ ਵੀ ਕਰਵਾ ਦਿਆਂਗੇ। ਕਿਸੇ ਭਰਾ ਨੇ ਡੇਢ ਦੋ ਲੱਖ ਰੁਪਈਆ, ਤਕਰੀਬਨ ਦੋ ਲੱਖ ਰੁਪਈਆ ਲੈ ਕੇ ਆ ਜਾਓ, ਬਾਕੀ ਆਸਾਨ ਕਿਸ਼ਤਾਂ। ਜੇਕਰ ਤੁਸੀਂ ਕੋਈ ਟਰੈਕਟਰ ਭਰਾਵੋ ਵਿੱਚ ਵੀ ਕਟਾਉਣਾਗਾ, ਕਾਫੀ ਭਰਾਵਾਂ ਦੇ ਫੋਨ ਆਉਂਦੇ ਰਹਿੰਦੇ ਬਈ ਅਸੀਂ ਟਰੈਕਟਰ ਵਿੱਚ ਵੀ ਕਟਾਉਣਾਗਾ, ਤਾਂ ਆਪਾਂ ਟਰੈਕਟਰ ਤੁਹਾਡਾ ਵਿੱਚ ਵੀ ਕੱਟ ਲਾਂਗੇ। ਤੁਹਾਡਾ ਟਰੈਕਟਰ ਭਰਾਵੋ ਵਿੱਚ ਵੀ ਕੱਟਿਆ ਜਾਊਗਾ। ਕਿਸੇ ਭਰਾ ਨੇ ਕੋਈ ਉਧਾਰ ਸੁਧਾਰ, ਕੋਈ ਗੱਲ ਨਹੀਂ, ਵੀਹ ਪੰਜਾਹ ਹਜ਼ਾਰ ਰੁਪਏ ਦਾ ਕਈ ਵਾਰ ਇੱਧਰ ਉੱਧਰ ਹੁੰਦਾ, ਬੰਦਾ ਜਾਣ ਪਛਾਣ ਵਾਲਾ ਚਾਹੀਦਾ, ਤਾਂ ਕੋਈ ਗੱਲ ਨਹੀਂ, ਉਹ ਉਧਾਰ ਸੁਧਾਰ ਵੀ ਕਰ ਲਾਂਗੇ, ਜਾਣ ਪਛਾਣ ਹੋਣੀ ਜ਼ਰੂਰੀ ਹੈ। ਕੋਈ ਦਿੱਕਤ ਵਾਲੀ ਗੱਲ ਨਹੀਂ ਭਰਾਵੋ। ਕਈ ਵਾਰ ਅਗਲਾ ਕਹਿੰਦਾ ਕਣਕਾਂ ਵੱਢ ਕੇ ਦੇਵਾਂਗੇ ਭਾਈ, ਕਣਕਾਂ ਵੱਢ ਕੇ ਦੇ ਦਿਓ, ਗੱਲ ਕਰ ਕੋਈ ਜਾਣ ਪਛਾਣ ਹੋਣੀ ਪ੍ਰੋਪਰ ਜ਼ਰੂਰੀ ਹੈ। ਤਾਂ ਮੰਨ ਲਓ ਕਿਸੇ ਕੋਲ ਜ਼ਿਮੀਂਦਾਰ ਕੋਲੇ ਹੁਣ ਪੈਸੇ ਘੱਟ ਹੁੰਦੇ ਆ, ਵੀ ਐਂ ਮੰਨ ਲਓ ਵੀ ਕਿਸੇ ਕੋਲ ਵੀਹ ਹਜ਼ਾਰ ਜਾਂ ਪੰਜਾਹ ਹਜ਼ਾਰ ਰੁਪਏ ਤੱਕ ਘੱਟ ਜਾਂਦਾ, ਉਹਨਾਂ ਕੁ ਆਪਾਂ ਉਧਾਰ ਸੁਧਾਰ ਵੀ ਕਰ ਲੈਂਦੇ ਆ ਭਰਾਵੋ। ਇਹ ਤੁਹਾਨੂੰ ਦੱਸਤਾ ਆਪਣੇ ਇਕਤਾਲੀ ਬੈਂਕਾਂ ਨਾਲ ਟਾਈ ਆਪਾਂ। ਇੱਧਰ ਮੇਰੇ ਫਾਦਰ ਸਾਹਿਬ ਦਾ ਨੰਬਰ ਤਾਂ ਉਧਰ ਦਿੱਤਾ ਉਹ ਮੇਰਾ ਨੰਬਰ ਆ ਅੱਸੀ ਪੰਜ ਸੰਤਾਲੀ ਜ਼ੀਰੋ ਜ਼ੀਰੋ ਨੌਂ ਸੌ। ਅਸਲੇ ਟਰੈਕਟਰ ਵਾਸਤੇ ਸਰਦਾਰ ਮਹਿੰਦਰ ਸਿੰਘ ਵੜੈਚ ਨਾਲ ਹੀ ਗੱਲ ਕਰਿਓ ਤੁਸੀਂ, ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਛਿਆਲੀ, ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਛਿਆਲੀ। ਕਈ ਵਾਰ ਫੋਨ ਵਗੈਰਾ ਨਹੀਂ ਚੱਕੇ ਜਾਂਦੇ ਭਰਾਵੋ, ਫੋਨ ਆਉਂਦੇ ਰਹਿੰਦੇ ਜ਼ਿਆਦੇ ਜ਼ਿਆਦੇ ਗਿਣਤੀ 'ਚ ਆਉਂਦੇ। ਭਰਾਵਾਂ ਨੇ ਟਰੈਕਟਰ ਹਜੇ ਦੋ ਮਹੀਨਿਆਂ ਨੂੰ ਲੈਣਾ ਹੁੰਦਾ ਗਾ, ਫੋਨ ਪਹਿਲਾਂ ਆ ਜਾਂਦੇ ਆ ਤੇ ਉਹਨਾਂ ਦੇ ਵੀ ਸੁਣਨੇ ਪੈਂਦੇ ਆ ਭਰਾਵੋ। ਇਸ ਕਰਕੇ ਕਈ ਵਾਰ ਫੋਨ ਨਾ ਚੱਕਿਆ ਹੋਵੇ ਤਾਂ ਵੌਇਸ ਮੈਸੇਜ ਕਰ ਲਿਓ, ਵੌਇਸ ਮੈਸੇਜ ਬੋਲ ਕੇ WhatsApp ਤੇ ਮੈਸੇਜ ਕਰ ਦਿਓ, ਤੁਹਾਨੂੰ ਜ਼ਰੂਰ ਰਿਪਲਾਈ ਦੇਵਾਂਗੇ। ਕੋਈ ਵੀ ਟਰੈਕਟਰ ਤੁਸੀਂ ਕਟਾ ਸਕਦੇ ਹੋ, ਪੰਜਾਹ ਹਜ਼ਾਰ ਤੋਂ ਲੈ ਕੇ ਆਪਣਾ ਦੀ ਲੱਖ, ਦੋ ਲੱਖ, ਤਿੰਨ ਲੱਖ ਵਾਲਾ, ਕਿੰਨੇ ਵਾਲਾ ਵੀ ਟਰੈਕਟਰ ਤੁਸੀਂ ਕਟਾਉਣਾ ਉਹ ਵੀ ਕਟਾ ਸਕਦੇ ਹੋ। ਜੇ ਤੁਸੀਂ ਮੁੱਲ ਵੇਚਣਾ ਟਰੈਕਟਰ ਦੋ ਹਜ਼ਾਰ ਪੰਦਰਾਂ ਤੋਂ ਉੱਪਰ, ਅਸੀਂ ਮੁੱਲ ਵੀ ਲੈ ਲਾਂਗੇ। ਪਹਿਲਾਂ ਤਾਂ ਮੰਨ ਲਓ ਕਾਫੀ ਭਰਾਵਾਂ ਦੇ ਫੋਨ ਨਹੀਂ ਚੱਕੇ ਗਏ ਹੈਗੇ, ਸਟਾਕ ਵੀ ਜ਼ਿਆਦਾ, ਸਟਾਕ ਘਟ ਚੁੱਕਿਆ ਹੈਗਾ ਤੇ ਖਰੀਦਣੇ ਵੀ ਹੈਗੇ ਆ ਟਰੈਕਟਰ ਪੰਦਰਾਂ ਮਾਡਲ ਤੋਂ ਉੱਪਰ ਉੱਪਰ ਅਸੀਂ ਖਰੀਦ ਵੀ ਲਵਾਂਗੇ। ਨੋਟ ਕਰੀ ਚੱਲਿਓ ਭਰਾਵੋ, ਆ ਗੌਰ ਨਾਲ ਮਾਰਦੇ ਵੀਡੀਓ। ਜਮਾ ਨਵਾਂ ਟਰੈਕਟਰ ਹੈ, ਦੋ ਹਜ਼ਾਰ ਅਠਾਰਾਂ ਮਾਡਲ ਦਾ। ਅੱਗੇ ਆ ਗਿਆ ਦੋ ਹਜ਼ਾਰ ਤੇ ਬਾਈ ਮਾਡਲ ਥ੍ਰੀ ਸਪੀਡੀ ਇਹ ਆ ਗਿਆ। ਇਹ ਛੇ ਸੌ ਤੇ ਸਤਵੰਜਾ ਘੰਟੇ ਚੱਲਿਆ ਗਿਆ, ਪਹਿਲੇ ਮਹੀਨੇ ਦਾ ਟਰੈਕਟਰ ਆ ਭਰਾਵੋ। ਕਿਸੇ ਨੇ ਇਹ ਭਰਾ ਨੇ ਲੈਣਾ ਹੋਵੇ ਤਾਂ ਇਹਦਾ ਰੇਟ ਹੈਗਾ ਛੇ ਲੱਖ ਪੈਂਹਠ ਹਜ਼ਾਰ, ਸੱਤ ਲੱਖ ਪੈਂਹਠ ਹਜ਼ਾਰ। ਆ ਮੰਨ ਲਓ ਸੱਤ ਪੈਂਹਠ, ਸੱਤ ਪੈਂਹਠ, ਸੱਤ ਪੈਂਹਠ ਤੇ ਇਹ- ਇਹਦਾ ਵੀ ਸੱਤ ਪੈਂਹਠ। ਚਾਰ ਟਰੈਕਟਰਾਂ ਦਾ ਸੱਤ ਪੈਂਹਠ ਰੇਟ ਆ, ਉਹਦਾ ਸੱਤ ਚਾਲੀ ਆ, ਇਹਦਾ ਛੇ ਵੀਹ ਆ ਤੇ ਇਹਦਾ ਰੇਟ ਆ ਇਧਰ ਆ ਮਤਲਬ ਇਹ ਵੀ ਦੋ ਹਜ਼ਾਰ ਦੋ ਹਜ਼ਾਰ ਬਾਈ ਮਾਡਲ ਦੀ ਇਹ ਗਿਆਰ੍ਹਵੇਂ ਮਹੀਨੇ ਦਾ, ਇਹਦਾ ਰੇਟ ਹੈਗਾ ਸੱਤ ਲੱਖ ਤੇ ਸੱਠ ਹਜ਼ਾਰ। ਉਹ ਟਰੈਕਟਰ ਦਾ ਰੇਟ ਹੈਗਾ ਥੋੜਾ ਜਿਹਾ ਵੱਧ ਚੱਲਿਆ, ਉਹ ਤੇਰਾਂ ਸੌ ਘੰਟਾ ਚੱਲਿਆ ਹੋਇਆ ਟਰੈਕਟਰ, ਉਹ ਵੀ ਨਵਾਂ ਗਾ। ਜੇ ਕਿਸੇ ਭਰਾ ਨੇ ਲੈਣਾ ਹੋਵੇ, ਉਹ ਵੀ ਟਰੈਕਟਰ ਨਵਾਂ ਗਾ, ਉਹਦਾ ਰੇਟ ਹੈਗਾ ਸਾਢੇ ਸੱਤ ਲੱਖ ਰੁਪਈਆ। ਉਹ ਵੀ ਟਰੈਕਟਰ ਬਿਲਕੁਲ ਨਵਾਂ ਟਰੈਕਟਰ ਆ, ਉਹਦਾ ਰੇਟ ਸਾਢੇ ਸੱਤ ਲੱਖ ਰੁਪਈਆ, ਤੇਰਾਂ ਸੌ ਘੰਟੇ ਚੱਲਿਆਗਾ। ਦੂਜੇ ਟਰੈਕਟਰ ਸਾਰੇ ਹਜ਼ਾਰ ਘੰਟੇ ਤੋਂ ਥੱਲੇ ਚੱਲੇ ਹੋਏ ਆ। ਆਹ ਅਠਾਰਾਂ ਮਾਡਲ ਟਰੈਕਟਰ ਆ, ਇਹ ਦੋ ਹਜ਼ਾਰ ਪੱਚੀ ਸੌ ਘੰਟਾ ਚੱਲਿਆ ਹੋਇਆ ਹੈਗਾ। ਆਹ ਟਰੈਕਟਰ ਅਠਾਰਾਂ ਮਾਡਲ ਦੋ ਹਜ਼ਾਰ ਪੱਚੀ ਸੌ ਘੰਟਾ ਚੱਲਿਆ ਹੋਇਆ ਹੈਗਾ। ਇਹਨਾਂ ਤੋਂ ਬਿਨਾਂ ਸਾਡੇ ਕੋਲੇ ਦੋ ਹਜ਼ਾਰ ਉੱਨੀ ਮਾਡਲ ਟਰੈਕਟਰ ਵੀ ਹੈਗੇ ਆ, ਉਹ ਵੀ ਇੱਥੇ ਲੱਗ ਜੂ। ਕਿਸੇ ਨੇ ਦੇਖਣਾ ਹੋਵੇ ਦੋ ਹਜ਼ਾਰ ਉੱਨੀ ਮਾਡਲ ਸੋਲਾਂ ਦੇ ਟਾਇਰਾਂ 'ਚ, ਉਹ ਟਰੈਕਟਰ ਵੀ ਮਿਲ ਜੂ। ਤੇ ਇੱਕ ਆਪਣੇ ਕੋਲ ਦੋ ਹਜ਼ਾਰ ਸਤਾਰਾਂ ਮਾਡਲ ਵੀ ਨਵੇਂ ਟਾਇਰਾਂ 'ਚ ਵੀ ਮਿਲ ਜੂ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ, ਅਠਾਰਾਂ, ਉੱਨੀ, ਉੱਨੀ, ਵੀਹ ਤੇ ਇੱਕੀ ਛੱਡ ਕੇ ਬਾਈ, ਤੇਈ, ਇਹ ਮਾਡਲ ਸਾਡੇ ਕੋਲੇ ਸਵਰਾਜ ਟਰੈਕਟਰ ਹੈਗੇ ਆ ਤੇ ਬਵੰਜਾ ਦਸ ਗੇਅਰ ਪ੍ਰੋ ਹੈਗੇ ਭਰਾਵੋ। ਹਜੇ ਤੱਕ ਇਹ ਟਰੈਕਟਰਾਂ ਦੇ ਕਲੱਚ ਵੀ ਨਹੀਂ ਖੁੱਲੇ। ਆਹ ਬਵੰਜਾ ਦਸਾਂ ਦੀ ਆਪਣੀ ਗਾਰੰਟੀ ਆ, ਹੋ ਸਕਦਾ ਉਹਨਾਂ ਦੇ ਕਿਸੇ ਸਵਰਾਜ ਦਾ ਕਿਸੇ ਦਾ ਖੁੱਲਿਆ ਹੋਵੇ ਪੱਕਾ, ਤਾਂ ਇੱਕ ਦੋ ਦਾ ਨਹੀਂ ਖੁੱਲੇ ਹੋਣਗੇ। ਬਹੁਤ ਹੀ ਸਾਫ਼ ਸੁਥਰੇ ਟਰੈਕਟਰ ਆ ਭਰਾਵੋ। ਪਿੰਡ ਭਾਈ ਬਖਤੌਰ ਚ ਆ ਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ। ਕਿਹੜੇ ਭਰਾ ਵੀਡੀਓ ਵਗੈਰਾ ਦੇਖਦੇ ਉਹਨਾਂ ਦਾ ਧੰਨਵਾਦ। ਸੁਖਰਾਜ ਸਿੰਘ ਜੀ ਦਾ ਧੰਨਵਾਦ, ਗੁਰਪ੍ਰੀਤ ਸਿੰਘ ਭੁੰਦਰ ਦਾ ਧੰਨਵਾਦ, ਗੁਰਸੇਵਕ ਸਿੰਘ ਖਾਲਸਾ ਜੀ ਦਾ ਧੰਨਵਾਦ, ਹਰਦੀਪ ਸਿੰਘ ਕੜੈਲ ਜੀ ਦਾ ਧੰਨਵਾਦ, ਜਗਜੀਤ ਸਿੰਘ ਬਰਾੜ ਦਾ ਧੰਨ ਜਗਜੀਤ ਸਿੰਘ ਬਰਾੜ ਜੀ ਦਾ ਧੰਨਵਾਦ, ਧਰਮਪਾਲ ਸਿੰਘ ਧਰਮ ਧਰਮਪਾਲ ਸਿੰਘ ਜੀ ਬਰਾੜ ਦਾ ਧੰਨਵਾਦ, ਲੱਖਾ ਸਿੰਘ ਬਰਾੜ ਦਾ ਧੰਨਵਾਦ, ਸਮਾਲ ਸਾਹਿਬ ਤੋਂ ਮਾਸਟਰ ਜੀ ਉਹਨਾਂ ਦਾ ਵੀ ਧੰਨਵਾਦ, ਜਗਤਾਰ ਸਿੰਘ ਝੰਡੂ ਦਾ ਧੰਨਵਾਦ, ਬਲਕਾਰ ਸਿੰਘ ਗਿੱਲ ਦਾ ਧੰਨਵਾਦ। ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆਂ। ਕਿਹੜੇ ਭਰਾ ਵੀਡੀਓ ਵਗੈਰਾ ਸ਼ੇਅਰ ਕਰਦੇ ਆ, ਲਾਈਕ ਕਰਦੇ ਆ। ਸਾਡਾ ਪਿੰਡ ਦੀ ਲੋਕੇਸ਼ਨ ਸਮਝਾ ਦਿੰਦੇ ਆ ਭਰਾਵੋ ਤੁਹਾਨੂੰ ਕਿਵੇਂ। sonalika ਸੱਠ ਵਾਲਾ ਵੀ ਖੜਾ ਗਾ, ਇਹ ਦੋ ਹਜ਼ਾਰ ਵੀਹ ਮਾਡਲ ਆ, ਟੂ ਸਪੀਡ ਆ, ਇਹਦਾ ਰੇਟ ਹੈਗਾ ਪੰਜ ਲੱਖ ਅੱਸੀ ਹਜ਼ਾਰ ਰੁਪਇਆ। ਆ ਸੱਠ ਪਚਵੰਜਾ ਛੇ ਲੱਖ ਪਚਾਨਵੇਂ ਹਜ਼ਾਰ ਦਾ। ਆਪਣੇ ਕੋਲੇ ਅੱਗੇ ਨੌ ਸੌ ਉਣਹੱਤਰ ਖੜੇ ਆ, ਇਹ ਹੈਗਾ ਨੌ ਸੌ ਉਣਹੱਤਰ ਦੋ ਹਜ਼ਾਰ ਤੇ ਤੇਈ ਮਾਡਲ ਸੀ ਆਰ ਡੀ, ਇਹਦਾ ਅੱਠ ਪਚਾਨਵੇਂ ਰੇਟ ਆ। ਅੱਗੇ ਖੜਾ ਨੌ ਸੌ ਉਣਹੱਤਰ ਆ, ਇਹਦਾ ਨੌ ਪਚਾਨਵੇਂ ਰੇਟ ਆ। ਅਰਜਨ ਦਾ ਰੇਟ ਹੈਗਾ ਦੋ ਹਜ਼ਾਰ ਬਾਈ ਮਾਡਲ ਛੇ ਲੱਖ ਪਝੱਤਰ ਹਜ਼ਾਰ ਰੁਪਇਆ, ਇਹਦਾ ਰੇਟ ਸੱਤ ਪਝੱਤਰ ਆ। ਇਹਦਾ ਰੇਟ ਹੈਗਾ ਸੱਤ ਲੱਖ, ਇਹਦਾ ਰੇਟ ਸੱਤ ਪਝੱਤਰ ਆ, ਇਹਦਾ ਰੇਟ ਹੈਗਾ ਚਾਰ ਪਚਾਸੀ, ਇਹਦਾ ਰੇਟ ਹੈਗਾ ਚਾਰ ਪਝੱਤਰ ਆ, ਇਹਦਾ ਰੇਟ ਹੈਗਾ ਗਾ ਛੇ ਲੱਖ ਤੇ ਵੀਹ ਹਜ਼ਾਰ, ਛੇ ਲੱਖ ਵੀਹ ਹਜ਼ਾਰ ਰੁਪਇਆ, ਫੋਰ ਬਾਈ ਫੋਰ ਆ। ਇਹ ਟਰੈਕਟਰਾਂ 'ਚ ਕੋਈ ਵੀ ਖਰੀਦਣਾ ਹੋ ਤਾਂ ਆਹ ਨੰਬਰਾਂ 'ਤੇ ਸੰਪਰਕ ਕਰ ਲਿਓ। ਸਰਦਾਰ ਮਹਿੰਦਰ ਸਿੰਘ ਵੜੈਚ, ਅਠਾਨਵੇਂ ਸੱਤ ਸੌ ਚੌਵੀ ਅਠਾਨਵੇਂ ਕਿੰਨਾ ਅਠਾਨਵੇਂ ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਛਿਆਲੀ ਅਠਾਸੀ ਸੱਤ ਸੌ ਵੀਹ ਸੈਂਤੀ ਅੱਠ ਸੌ ਛਿਆਲੀ। ਉਹ ਸਾਡੇ ਪਿੰਡ ਦਾ ਲੋਕੇਸ਼ਨ ਦਿੱਤੀ ਉਹ ਬਠਿੰਡੇ ਤੋਂ ਅਠਾਈ ਕਿਲੋਮੀਟਰ ਆ ਭਰਾਵੋ, ਮਾਨਸਾ ਤੋਂ ਪੈਂਤੀ ਕਿਲੋਮੀਟਰ, ਰਾਮਪੁਰੇ ਤੋਂ ਪੈਂਤੀ ਤੇ ਬਠਿੰਡੇ ਤੇ ਤਲਵੰਡੀ ਸਾਬੋ ਤੋਂ ਅਠਾਰਾਂ ਕਿਲੋਮੀਟਰ, ਮੇਨ ਰੋਡ ਦੇ ਉੱਪਰ ਪਿੰਡ ਆ ਭਰਾਵੋ। ਤੁਹਾਡਾ ਸਿਬਲ ਵਗੈਰਾ, ਟਰੈਕ ਵਗੈਰਾ ਬਿਲਕੁਲ ਸਹੀ ਹੋਣਾ ਚਾਹੀਦਾ।
ਕੋਈ ਵੀ ਉਹਦੇ ਵਿੱਚ ਕੋਈ ਸਿਬਲ 'ਚ ਤੁਹਾਡੇ ਗੜਬੜ ਨਾ ਹੋਵੇ ਭਰਾਵੋ, ਫੇਰ ਹੀ ਲੋਨ ਹੋਊਗਾ। ਜੇ ਤੁਹਾਡਾ ਸਿਬਲ ਵਗੈਰਾ ਮਾੜਾ ਗਾ, ਉੱਨੀ ਇੱਕੀ ਦਾ ਚੱਲ ਜੂਗਾ। ਜੇ ਮਾੜਾ ਮੋਟਾ ਕੋਈ ਮੋਟਰਸਾਈਕਲ 'ਚ ਡਿਫਾਲਟਰ ਹੋਇਆ ਹੋਵੇ ਜਾਂ ਕੋਈ ਫਰਿੱਜ ਵਗੈਰਾ 'ਚ ਡਿਫਾਲਟਰ ਹੋਇਆ ਹੋਵੇ, ਉਹ ਤਾਂ ਆਪਾਂ ਸੈਟਿੰਗ ਕਰ ਲਾਂਗੇ। ਜੇ ਕਿਸੇ ਨੇ ਕੋਈ ਵੱਡਾ ਕੋਈ ਲਿਮਟ ਵਗੈਰਾ ਦਾ ਕੋਈ ਵੱਡਾ ਜ਼ਿਆਦਾ ਚੱਕਰ ਆ, ਕੋਸ਼ਿਸ਼ ਤਾਂ ਕਰ ਲਾਂਗੇ, ਊਂ ਘੱਟ ਲੋਨ ਹੋਣ ਦੀ ਸੰਭਾਵਨਾ ਹੁੰਦੀ। ਇਸ ਕਰਕੇ ਆਪਦਾ ਸਿਬਲ ਵਗੈਰਾ, ਜੇ ਫਾਰਮ ਵਗੈਰਾ ਜ਼ਰੂਰ ਲੈ ਕੇ ਰੱਖਿਆ ਕਰੋ ਭਰਾਵੋ। ਆਉਣ ਵਾਲੇ ਦਿਨਾਂ 'ਚ ਤੁਸੀਂ ਵੜੈਚ ਟਰੈਕਟਰ ਤੋਂ ਕੋਈ ਸਾਲ ਨੂੰ, ਦੋ ਸਾਲਾਂ ਨੂੰ ਟਰੈਕਟਰ ਖਰੀਦਣ ਦਾ ਰਿਕਾਰਡ ਵਧੀਆ ਬਣਾ ਕੇ ਰੱਖੋ। ਤੁਹਾਡੇ ਘਰ ਘਰ ਵੜੈਚ ਟਰੈਕਟਰ ਵਾਲੇ ਜ਼ਿੰਮੇਵਾਰੀ ਲੈਂਦੇ, ਤੁਹਾਡੇ ਘਰ ਘਰ ਟਰੈਕਟਰ ਭਜਾ ਦੇਣਗੇ। ਕਿਸੇ ਦਾ ਪੰਜਾਬ 'ਚ ਇਹੋ ਜਿਹਾ ਘਰ ਨਹੀਂ ਹੋਣਾਗਾ ਜਿੱਥੇ ਵੜੈਚ ਟਰੈਕਟਰ ਦਾ ਟਰੈਕਟਰ ਨਹੀਂ ਹੋਣਾ ਭਰਾਵੋ। ਇਸ ਕਰਕੇ ਤੁਹਾਡਾ ਸਾਰੇ ਭਰਾਵਾਂ ਦਾ ਮੈਂ ਧੰਨਵਾਦ ਕਰਦਾ, ਸਤਿ ਸ਼੍ਰੀ ਅਕਾਲ ਬੁਲਾਉਣਾਗਾ। ਵੀਡੀਓ ਨੂੰ ਕਿਹੜੇ ਕਿਹੜੇ ਭਰਾਵਾਂ ਨੇ ਸ਼ੇਅਰ ਕਰਿਆਗਾ, ਜਰੂਰ ਕਮੈਂਟ ਕਰਕੇ ਦੱਸਿਓ। ਸਤਿ ਸ਼੍ਰੀ ਅਕਾਲ।